ਤੇ ਮੈਡਮ, ਟੋਟਲ ਕਿੰਨੇ ਦੋਸ਼ੀ ਲੈ ਕੇ ਆਏ ਜੀ?
ਜੀ ਕਰ ਰਹੇ ਆ ਜੀ, ਯੂਪੀ ਵਾਸਤੇ ਜਾਵਾਂਗੇ, ਇਹਨੂੰ ਆਇਡੈਂਟੀਫਾਈ ਕਰ ਰਹੇ ਆ।
ਮੇਨ ਜਿਹੜਾ ਮਾਲਕ ਹੈਗਾ ਸੀ ਫੈਕਟਰੀ ਦਾ, ਉਹ ਫੜਿਆ ਗਿਆ?
ਨਹੀਂ ਜੀ, ਹਜੇ ਨਹੀਂ।
ਉਹਦੀ ਭਾਲ ਕੀਤੀ ਜਾ ਰਹੀ ਹੈ?
ਜਾ ਰਹੀ ਹੈ, ਜਾ ਜਾ ਰਹੀ ਹੈ ਜੀ, ਜਾ ਰਹੀ ਹੈ।
ਕਿੰਨੇ ਟਾਈਮ ਤੋਂ ਮੈਡਮ ਕੰਮ ਕਰ ਰਿਹਾ ਸੀ ਉਹ?
ਜੀ ਇਹ ਥੋੜੇ ਟਾਈਮ ਤੋਂ ਹੀ ਕੰਮ ਕਰ ਰਹੇ ਆ।
ਪਰ ਕਹਿੰਦੇ ਕਾਫੀ ਲੰਬੇ ਸਮੇਂ ਤੋਂ ਫੈਕਟਰੀ ਚੱਲ ਰਹੀ ਸੀ।
ਕਰ ਰਹੇ ਆ ਜੀ, ਆਇਡੈਂਟੀਫਾਈ ਕਰ ਰਹੇ ਆ।
ਅੰਮ੍ਰਿਤਸਰ 'ਚ ਬੀਤੇ ਦਿਨ ਇੱਕ ਫੈਕਟਰੀ ਦੇ ਉੱਤੇ ਹਿੰਦੂ ਸੰਗਠਨਾਂ ਦੇ ਵੱਲੋਂ ਰੇਡ ਕੀਤੀ ਗਈ ਸੀ। ਦੱਸ ਦਈਏ ਕਿ ਜਿੱਥੇ ਕਰੀਬ ਸਾਢੇ ਸੋਲਾਂ ਸੌ ਕਿਲੋ ਗਊ ਮਾਸ ਮਿਲਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੀ ਖਬਰ ਵੀ ਅਸੀਂ ਆਪਣੇ ਚੈਨਲ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਸੀ। ਤਾਂ ਮੌਕੇ ਦੇ ਉੱਤੇ ਜਿਹੜੇ ਪੰਜ ਆਰੋਪੀ ਫੜੇ ਗਏ ਸੀ, ਉਹਨਾਂ ਨੂੰ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਇਆ ਗਿਆ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਇਹਨਾਂ ਦੇ ਵੱਲੋਂ ਹੀ ਫੈਕਟਰੀ ਦੇ ਵਿੱਚ ਗਊਆਂ ਨੂੰ ਵੱਢਿਆ ਜਾਂਦਾ ਸੀ, ਜਿਸ ਤੋਂ ਬਾਅਦ ਉਹਨਾਂ ਦੇ ਮਾਸ ਦੀ ਪੈਕਿੰਗ ਕਰਕੇ ਉਸ ਦੀ ਤਸਕਰੀ ਜਿਹੜੀ ਹੈ ਉਹ ਵੱਡੇ ਪੱਧਰ ਦੇ ਉੱਤੇ ਕੀਤੀ ਜਾ ਰਹੀ ਸੀ। ਅੱਜ ਪੁਲਿਸ ਦੇ ਵੱਲੋਂ ਇਹਨਾਂ ਦੋਸ਼ੀਆਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਕਿ ਕੋਰਟ ਦੇ ਵੱਲੋਂ ਪੁਲਿਸ ਨੂੰ ਇਹਨਾਂ ਦਾ ਪੰਜ ਦਿਨ ਦਾ ਰਿਮਾਂਡ ਹਾਸਲ ਹੋਇਆ। ਤਾਂ ਹੁਣ ਪੁਲਿਸ ਦੇ ਵੱਲੋਂ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾਵੇਗੀ। ਦੱਸ ਦਈਏ ਕਿ ਅੰਮ੍ਰਿਤਸਰ ਦੇ ਚਾਟੀਵਿੰਡ ਦੇ ਇਲਾਕੇ ਦੇ ਵਿੱਚ ਪੁਲਿਸ ਦੀ ਨੱਕ ਦੇ ਥੱਲੇ ਹੀ ਲੰਬੇ ਸਮੇਂ ਤੋਂ ਜਿਹੜਾ ਕਾਰੋਬਾਰ ਉਹ ਚੱਲ ਰਿਹਾ ਸੀ, ਤਾਂ ਜਿਸ ਤੋਂ ਬਾਅਦ ਹਿੰਦੂ ਸੰਗਠਨਾਂ ਦੇ ਵੱਲੋਂ ਰੇਡ ਕੀਤੀ ਗਈ ਤਾਂ ਉਸ ਦੌਰਾਨ ਮੁੱਖ ਆਰੋਪੀ ਜੋ ਸੀ ਉਹ ਫਰਾਰ ਹੋ ਗਿਆ ਸੀ, ਜਿਸ ਦਾ ਨਾਮ ਮੁਹੰਮਦ ਇਮਰਾਨ ਦੱਸਿਆ ਜਾ ਰਿਹਾ ਸੀ, ਜਿਸ ਦੇ ਵੱਲੋਂ ਇਹ ਪੂਰੀ ਫੈਕਟਰੀ ਚਲਾਈ ਜਾ ਰਹੀ ਸੀ, ਇਹ ਪੂਰਾ ਸਿੰਡੀਕੇਟ ਚਲਾਇਆ ਜਾ ਰਿਹਾ ਸੀ। ਦੱਸ ਦਈਏ ਕਿ ਮੁਹੰਮਦ ਇਮਰਾਨ ਦੇ ਵੱਲੋਂ ਪਹਿਲਾਂ ਵੀ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਉੱਤੇ ਦੋ ਫੈਕਟਰੀਆਂ ਲਗਾਈਆਂ ਹੋਈਆਂ ਸੀ ਔਰ ਫੈਕਟਰੀ ਦੇ ਵਿੱਚ ਵੀ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ ਸੀ, ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਔਰ ਉਸ ਦੇ ਉੱਤੇ ਜੋ ਐਫ ਆਈ ਆਰ ਦਰਜ ਹੋਈ ਸੀ, ਤਾਂ ਉੱਥੋਂ ਮੌਕੇ ਤੋਂ ਤੋਂ ਫਰਾਰ ਹੋ ਕੇ ਉਸ ਤੋਂ ਬਾਅਦ ਇਸਨੇ ਹੁਣ ਅੰਮ੍ਰਿਤਸਰ ਦੇ ਵਿੱਚ ਜਿਹੜੀ ਇਹ ਫੈਕਟਰੀ ਲਗਾ ਰੱਖੀ ਸੀ, ਜਿੱਥੇ ਗਊ ਮਾਸ ਦੀ ਤਸਕਰੀ ਜੋ ਹੈ ਕੀਤੀ ਜਾ ਰਹੀ ਸੀ, ਤਾਂ ਜਿਸ ਦਾ ਪਰਦਾਫਾਸ਼ ਹੋਇਆ ਤਾਂ ਮੌਕੇ ਦੇ ਉੱਤੇ ਉਹ ਫਰਾਰ ਹੋ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਉਸ ਦੀ ਭਾਲ ਕੀਤੀ ਜਾ ਰਹੀ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ, ਪਰ ਉਸ ਦੇ ਜੋ ਪੰਜ ਸਾਥੀ ਸੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਸੀ, ਉਹਨਾਂ ਨੂੰ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਇਆ ਗਿਆ। ਤਾਂ ਹੁਣ ਪੁਲਿਸ ਦੇ ਵੱਲੋਂ ਰਿਮਾਂਡ ਹਾਸਲ ਕਰਕੇ ਇਹਨਾਂ ਦੇ ਪਾਸੋਂ ਹੋਰ ਵੀ ਪੁੱਛਗਿੱਛ ਕੀਤੀ ਜਾਵੇਗੀ ਤਾਂ ਕਿ ਜੋ ਮੁੱਖ ਆਰੋਪੀ ਸੀ, ਮੁੱਖ ਦੋਸ਼ੀ ਸੀ ਇਮਰਾਨ ਖਾਨ, ਉਸ ਦੀ ਗ੍ਰਿਫਤਾਰੀ ਹੋ ਸਕੇ।
ਜੀ ਅੱਜ ਪੰਜ ਦੋਸ਼ੀ ਪੇਸ਼ ਕੀਤੇ ਗਏ ਆ ਜੀ, ਇਹੀ ਕਾਊ ਸਲਾਟਰ ਵਾਲੇ ਕੇਸ 'ਚ ਪੇਸ਼ ਕੀਤੇ ਗਏ ਆ।
ਤੇ ਕਿੰਨੇ ਦਿਨ ਦਾ ਰਿਮਾਂਡ ਮੰਗਿਆ ਸੀ?
ਚਾ ਪੰਜ ਦਿਨਾਂ ਦਾ ਮੰਗਿਆ ਗਿਆ ਸੀ, ਸਾਨੂੰ ਚਾਰ ਦਿਨਾਂ ਦਾ ਰਿਮਾਂਡ ਪ੍ਰੋਵਾਈਡ ਹੋ ਗਿਆ ਆ।
ਟੋਟਲ ਕਿੰਨੇ ਬੰਦਿਆਂ ਦੇ ਉੱਤੇ ਪਰਚਾ ਦਰਜ ਕੀਤਾ?
ਛੇ ਜਣਿਆਂ ਤੇ, ਜਿਹਦੇ ਚੋਂ ਇੱਕ ਦੋਸ਼ੀ ਦੀ ਭਾਲ ਜਾਰੀ ਹੈ ਹਜੇ।
ਉਹਦਾ ਨਾਮ ਕੀ ਹੈ?
ਮੁਹੰਮਦ ਇਮਰਾਨ।
ਤੇ ਉਹਦਾ ਮੇਨ ਕੰਮ ਕੀ ਸੀ? ਉਹ ਮੇਨ ਮਾਸਟਰਮਾਈਂਡ ਹੈਗਾ ਸੀ ਫੈਕਟਰੀ ਦਾ ਮਾਲਕ?
ਜੀ ਬਿਲਕੁਲ ਉਹੀ ਹੈ ਜੀ ਮਾਸਟਰ, ਇਹਨਾਂ ਦੇ ਕਹਿਣ ਮੁਤਾਬਕ ਉਹੀ ਮਾਸਟਰਮਾਈਂਡ ਆ ਤੇ ਉਹਦੇ ਸਾਨੂੰ ਕੁਝ ਟਿਕਾਣਿਆਂ ਦਾ ਪਤਾ ਲੱਗਾ ਹੈ ਤੇ ਜਿਹਦੇ ਕਰਕੇ ਅਸੀਂ ਇਹਦਾ ਰਿਮਾਂਡ ਲਿੱਤਾ ਹੈ ਤੇ ਜਿਹੜੇ ਇਹਨਾਂ ਨੇ ਦੱਸੇ ਟਿਕਾਣਿਆਂ ਤੇ ਅਸੀਂ ਰੇਡ ਕਰਾਂਗੇ।
ਮੈਂ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਇਹ, ਕੁਝ ਪਤਾ ਲੱਗਾ?
ਅ, ਜੀ ਇਹ ਤਾਂ ਕਹਿਣ ਦੇ ਜੀ ਸਾਨੂੰ ਥੋੜਾ ਸਮਾਂ ਹੀ ਹੋਇਆ ਹੈ ਤੇ ਮੁਹੰਮਦ ਇਮਰਾਨ ਕਾਫੀ ਲੰਮੇ ਸਮੇਂ ਤੋਂ ਕੰਮ ਕਰ ਰਿਹਾ ਹੈ। ਉਹ ਵੱਖ-ਵੱਖ ਜਗ੍ਹਾ ਤੇ ਹੋਰ ਵੀ ਜਗ੍ਹਾ ਕੰਮ ਕਰ ਰਿਹਾ ਹੈ ਤੇ ਇੱਥੇ ਇਹ ਉਹਦੀ ਮਤਲਬ ਅ, ਰਹਿਨੁਮਾਈ 'ਚ ਕੰਮ ਕਰ ਰਹੇ ਸੀਗੇ।
ਮੈਮ, ਕਹਿੰਦੇ ਇਹਦੇ ਪਹਿਲਾਂ ਵੀ ਪਰਚਾ ਦਰਜ ਹੈਗਾ ਸੀ ਜੀ ਫੈਕਟਰੀ ਮਾਲਕ ਦਾ।
ਹਾਂਜੀ ਹਾਂਜੀ ਜੀ, ਜਲੰਧਰ ਉਹਦੇ 'ਚ ਪਹਿਲਾ ਪਰਚਾ ਦਰਜ ਹੈ।
ਕਿੰਨੇ ਬੰਦੇ ਟੋਟਲ?
ਅੱਜ ਹੀ ਪੰਜ ਬੰਦਿਆਂ ਨੂੰ ਅਸੀਂ ਪੇਸ਼ ਕੀਤਾ ਹੈ।
ਪਰ ਮੈਡਮ, ਪੁਲਿਸ ਦੇ ਉੱਤੇ ਵੀ ਸਵਾਲ ਚੁੱਕੇ ਜਾ ਰਹੇ ਕਿ ਕਾਫੀ ਲੰਬੇ ਸਮੇਂ ਤੋਂ ਜਿਹੜਾ ਉੱਥੇ ਕੰਮ ਚੱਲ ਰਿਹਾ ਤੇ ਪੁਲਿਸ ਨੂੰ ਪਤਾ ਨਹੀਂ ਲੱਗਾ।
ਜੀ ਕਾਫੀ ਲੰਬੇ ਸਮੇਂ ਤੋਂ ਨਹੀਂ, ਇਹਨਾਂ ਦੇ ਕਹਿਣ ਮੁਤਾਬਕ ਵੀ ਇੱਥੇ ਥੋੜੇ ਸਮੇਂ ਤੋਂ ਹੀ ਚੱਲ ਰਿਹਾ ਕੰਮ। ਬਾਕੀ ਜੇ ਜਿਹੜਾ ਮਾਸਟਰਮਾਈਂਡ ਆ, ਜਦੋਂ ਉਹ ਸਾਹਮਣੇ ਆਊਗਾ ਤਾਂ ਉਹ ਤੋਂ ਹੀ ਵੈਰੀਫਾਈ ਹੋਊਗਾ ਵੀ ਇਹ ਕਾ- ਕਿੰਨੇ ਕੁ ਸਮੇਂ ਤੋਂ ਕੰਮ ਚੱਲ ਰਿਹਾ ਸੀ।
ਜੀ, ਇਹ ਯੂਪੀ ਦੇ ਰਹਿਣ ਵਾਲੇ ਹੀ ਆ ਸਾਰੇ।
ਕੋਈ ਮੌਕੇ ਤੇ ਪੰਜ ਮਹਿਲਾਵਾਂ ਵੀ ਕਹਿੰਦੇ ਕਾਬੂ ਕਰਕੇ ਸ਼ਿਵ ਸੈਨਿਕਾਂ ਵੱਲੋਂ ਤੁਹਾਨੂੰ ਫੜਾਈਆਂ ਗਈਆਂ।
ਜਦੋਂ ਜਦੋਂ ਅਸੀਂ ਅਸੀਂ ਮੌਕੇ ਤੇ ਪਹੁੰਚੇ ਆ, ਸਾਨੂੰ ਇਹਨਾਂ ਤੋਂ ਇਲਾਵਾ ਕੋਈ ਮਹਿਲਾ ਨਹੀਂ ਮਿਲੀ ਸੀ।
ਨਹੀਂ ਜੀ, ਨਹੀਂ ਨਹੀਂ। ਮੌਕੇ ਤੋਂ ਨਹੀਂ ਮਿਲੀ ਸੀ?
ਨਹੀਂ ਜੀ।
ਤਾਂ ਪੁਲ- ਮੇਰਠ ਪੁਲਿਸ ਟੀਮ ਗਈ ਕੋਈ ਜੀ ਫਿਲਹਾਲ?
ਜੀ, ਹੁਣ ਇਹਨਾਂ ਨੇ ਦੱਸਿਆ, ਇੰਕਸ਼ਾਫ ਕੀਤਾ ਆ ਤੇ ਉਹ- ਇਹਦੇ ਅਕੋਰਡਿੰਗ ਹੀ ਅਸੀਂ ਇਹਨਾਂ ਦਾ ਰਿਮਾਂਡ ਲਿੱਤਾ ਤੇ ਹੁਣ ਅੱਗੇ ਕਾਰਵਾਈ ਕਰਾਂਗੇ।
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ। ਮੈਂ ਜੈਗਪਾਲ ਲਾਲੀ, ਹਿੰਦੂ ਨੇਤਾ। ਇਹ ਮੇਰੇ ਸਾਰੇ ਸਨਾਤਨੀ ਭਰਾ ਬਲਦੇਵ ਭਾਰਦਵਾਜ ਜੀ, ਸੰਜੇ ਕੁਮਾਰੀਆ ਜੀ, ਕਮਲ ਕੁਮਾਰ ਜੀ, ਅਸ਼ਨੀ ਜੀ, ਇਹ ਸਾਰੇ ਭਰਾ ਅੱਜ ਸਵੇਰ ਦੇ ਇੱਕ ਵਜੇ ਦੇ ਇੱਥੇ ਖਲੋਤੇ ਆ, ਕਿਉਂਕਿ ਅੱਜ ਉਹ ਜਿਹੜਾ ਅਸੀਂ ਸ਼ਨੀਵਾਰ ਨੂੰ ਸਲੈਟਿੰਗ ਹਾਊਸ ਫੜਿਆ ਸੀ, ਜਿੱਥੇ ਗਾਈਆਂ ਦਾ ਵੱਧ ਹੁੰਦਾ ਸੀ, ਸਲੋਟਰ ਹਾਊਸ, ਜਿਹੜਾ ਸਲੋਟਰ ਹਾਊਸ ਵਿੱਚ ਗਾਈਆਂ ਦਾ ਵੱਧ ਹੁੰਦਾ ਸੀ, ਜਿਹੜਾ ਫੜਿਆ ਸੀ ਅਸੀਂ, ਉਹਦੇ ਅੱਜ ਮੁਲਜ਼ਮਾਂ ਦੀ ਤਰੀਕ ਸੀਗੀ ਔਰ ਅਸੀਂ ਚਾਹੁੰਦੇ ਸੀਗੇ ਕਿ ਉਹਨਾਂ ਨੂੰ ਜੁਡੀਸ਼ਲੀ ਨਾ ਭੇਜਿਆ ਜਾਵੇ, ਉਹਨਾਂ ਦਾ ਰਿਮਾਂਡ ਲਿੱਤਾ ਜਾਵੇ। ਇਸ ਕਰਕੇ ਅਸੀਂ ਆਪਣੇ ਸਨਾਤਨੀ ਭਰਾ ਸਾਡੇ ਅਨਿਲ ਚੀਮਾ ਜੀ, ਸੀਨੀਅਰ ਐਡਵੋਕੇਟ ਰਮਨ ਮੁੰਗਾ ਜੀ, ਗੁਰਜੀਤ ਗੋਗਾ ਜੀ, ਸਾਰੇ ਹੋਰ ਵੀ ਭਰਾ ਸੀਨੀਅਰ ਐਡਵੋਕੇਟ ਪੰਜ ਸੱਤ ਸਾਡੇ ਭਰਾ ਫ੍ਰੀ ਆਫ ਕੋਸਟ, ਕਿਉਂਕਿ ਇਹਨਾਂ ਨੂੰ ਵੀ ਓਨਾ ਦਰਦ ਆ ਜਿੰਨਾ ਕੁ ਸਾਨੂੰ ਦਰਦ ਆ। ਜਿੰਨਾ ਕੁ ਅਸੀਂ ਗਊ ਮਾਤਾ ਨੂੰ ਪਿਆਰ ਕਰਦੇ ਆ, ਓਨਾ ਕੁ ਇਹ ਵੀ ਗਊ ਮਾਤਾ ਨੂੰ ਪਿਆਰ ਕਰਦੇ ਨੇ। ਅਸੀਂ ਸਨਾਤਨੀ ਆ, ਇਹ ਵੀ ਸਨਾਤਨੀ ਆ। ਇਹ ਫ੍ਰੀ ਆਫ ਕੋਸਟ ਇਹਨਾਂ ਨੇ ਸਾਡਾ ਕੇਸ, ਕਹਿੰਦੇ ਸੀ ਅਸੀਂ ਲੜਾਂਗੇ ਜੀ, ਅਸੀਂ ਲੜਾਂਗੇ। ਇਹ ਸਾਰੇ ਖੜੇ ਹੋਏ ਆ ਸਵੇਰ ਦੇ ਇੱਕ ਵਜੇ ਦੇ ਇੱਕ ਪੈਰ ਤੇ ਸਾਰੇ ਮੇਰੇ ਵਕੀਲ ਭਰਾ ਤੇ ਮੇਰੇ ਸਨਾਤਨੀ ਭਰਾ ਖਲੋਤੇ ਨੇ। ਸਾਨੂੰ ਪੁਲਿਸ ਨੇ ਗੁੰਮਰਾਹ ਕੀਤਾ। ਪਹਿਲਾਂ ਕਹਿੰਦੇ ਇੱਕ ਵਜੇ ਪੇਸ਼ ਕਰਾਵਾਂਗੇ, ਫਿਰ ਡੇਢ ਵਜੇ, ਫਿਰ ਦੋ ਵਜੇ, ਫਿਰ ਤਿੰਨ ਵਜੇ, ਸਾਢੇ ਚਾਰ ਵਜੇ ਪੇਸ਼ ਕਰਾਇਆ ਪਿਛਲੇ ਗੇਟ ਥਾਣੀ। ਅਸੀਂ ਉਹਨਾਂ ਨੂੰ ਕਿਹੜਾ ਕੋਈ ਕੁੱਟਮਾਰ ਕਰਨੀ ਸੀ?
ਕਾਹਦਾ ਡਰ ਸੀ ਉਹਨਾਂ ਨੂੰ ਜੀ?
ਇਹ ਤੇ ਪੁੱਛਣਾ ਚਾਹੁੰਦਾ ਕਿ ਪੁਲਿਸ ਪ੍ਰਸ਼ਾਸਨ ਨੂੰ ਜਾਂ PunjabSarkar ਨੂੰ ਕਿਹੜਾ ਡਰ ਹੈ? ਇੰਨਾ ਨਸ਼ਾ ਵਿਕ ਰਿਹਾ, ਗਊ ਮਾਤਾ ਦੀ ਹੱਤਿਆ ਹੋ ਰਹੀ ਹੈ, ਆਵਾਜ਼ ਸਾਡੀ ਬੁਲੰਦ ਨਹੀਂ ਹੋਣ ਦੇਣ ਦੇ, ਸਾਡੀ ਆਵਾਜ਼ ਦਬਾਈ ਜਾ ਰਹੀ ਹੈ। ਇਹਨਾਂ ਨੂੰ ਕਾਹਦਾ ਡਰ ਸੀ ਜਿਹੜਾ ਇਹਨਾਂ ਪਿਛਲੇ ਗੇਟ ਥਾਣੀ ਉਹਨੂੰ ਲੈ ਕੇ ਗਏ ਨੇ?
ਤੇ ਹੁਣ ਕੋਰਟ ਦੇ ਵਿੱਚ ਕੀ ਕਾਰਵਾਈ ਕੀਤੀ ਗਈ ਹੈ?
ਕੋਰਟ ਦੇ ਵਿੱਚ ਸਾਡੇ ਸੀਨੀਅਰ ਐਡਵੋਕੇਟ ਖੜੇ ਹੋਏ ਨੇ, ਨੀਲ ਚੀਮਾ ਜੀ, ਰਮਨ ਮੁੰਗਾ ਜੀ, ਗੁਰਜੀਤ ਜੀ। ਇਹਨਾਂ ਨੇ ਕੋਰਟ ਦੇ ਵਿੱਚ ਆਪਣੀ ਬਹਿਸ ਕੀਤੀ ਆ। ਇਹ ਦੱਸਣਗੇ ਕਿ ਆਪਾਂ ਬਹਿਸ ਦੇ ਵਿੱਚ ਜੱਜ ਸਾਹਿਬ ਕੋਲ।
ਹਾਂਜੀ, ਮੈਂ ਅਨਿਲ ਚੀਮਾ ਐਡਵੋਕੇਟ ਬੋਲ ਰਿਹਾ ਜੀ, ਡਿਸਟ੍ਰਿਕਟ।
ਅੱਜ ਕੀ ਬਹਿਸ ਹੋਈ, ਜਰਾ ਕੀ ਹੋਈ ਕੋਰਟ 'ਚ?
ਅੱਜ ਜਿਹੜਾ ਆਇਆ ਹੋਈ ਹੈ ਜੀ, ਆਪਣਾ ਉਹਨਾਂ ਦਾ ਰਿਮਾਂਡ ਮੰਗਿਆ ਗਿਆ ਪੰਜ ਦਿਨਾਂ ਦਾ, ਤੇ ਇਸ ਕਰਕੇ ਕਿ ਜਿਹੜਾ ਉਹਨਾਂ ਦਾ ਹਾਲੇ ਮੇਨ ਮੇਨ ਜਿਹੜੇ ਉਹਨਾਂ ਦੇ ਕਲਪਰੀਟ ਹੈਗੇ ਆ, ਜਿਹੜਾ ਉਹਨਾਂ ਦਾ ਮੇਨ ਧੰਦਾ ਕਰ ਰਹੇ ਆ, ਉਹ ਨਹੀਂ ਕੋਈ ਫੜਿਆ ਗਿਆ। ਉਹਨਾਂ ਨੂੰ ਫ- ਫੜਨ ਵਾਸਤੇ, ਉਹਨਾਂ ਦਾ ਪਰਦਾਫਾਸ਼ ਕਰਨ ਵਾਸਤੇ, ਜਿ- ਜਿੰਨਾ ਵੀ ਗਰੋਹ ਆ ਉਹਨੂੰ ਕਾਬੂ ਕਰਨ ਵਾਸਤੇ ਅਸੀਂ ਜੱਜ ਸਾਹਿਬ ਕੋਲ ਰਿਕੁਐਸਟ ਕੀਤੀ ਆ ਪੰਜ ਦਿਨਾਂ ਦੇ ਰਿਮਾਂਡ ਵਾਸਤੇ, ਔਰ ਜੱਜ ਸਾਹਿਬ ਨੇ ਸਾਡੀ ਰਿਕੁਐਸਟ ਨੂੰ ਮੰਨਦੇ ਮੰਨਦਿਆਂ ਆ ਸਾਡੇ ਪੰਜ ਦਿਨਾਂ ਦਾ ਸਾਨੂੰ ਰਿਮਾਂਡ ਦਿਆ।
ਰਿਮਾਂਡ ਮੰਗਿਆ ਵੀ ਪੰਜ ਦਿਨ ਦਾ ਸੀ ਤੇ ਜੱਜ ਸਾਹਿਬ ਨੇ ਉਸੇ ਵੇਲੇ ਆਰਡਰ ਕਰ ਦਿੱਤਾ।
ਪੰਜ ਦਿਨਾਂ ਦਾ, ਹਾਂਜੀ, ਪੰਜ ਦਿਨਾਂ ਦਾ ਰਿਮਾਂਡ ਮੰਗਣ ਦਾ ਆਰਡਰ ਵੀ ਕੀਤਾ ਜੀ।
ਤੇ ਅੱਜ ਕੀ ਮਹਿਸੂਸ ਕਰਦੇ ਹੋ ਕਿ ਬਿਲਕੁਲ ਅਸਲੀ ਰੈਕਡ ਫੜਿਆ ਜਾਏਗਾ ਰਿਮਾਂਡ ਦੇ ਦਰਮਿਆਨ? ਤੁਸੀਂ ਪੈਰਵਾਈ ਕਰੋਗੇ ਥਾਣੇ ਜਾ ਕੇ ਵੀ?
ਦੇਖੋ ਜੀ ਸਾਡੇ ਦੇਖੋ ਜੀ ਸਾਡੀ ਤੇ ਇਹੋ ਹੈਗੀ ਸੀ, ਆਪਾਂ ਜੱਜ ਸਾਹਿਬ ਨੂੰ ਰਿਕੁਐਸਟ ਕਰਕੇ ਇਹਨਾਂ ਨੂੰ ਰਿਮਾਂਡ ਹੀ ਦਵਾ ਸਕਦੇ ਸਾਂ। ਹਾਂ, ਬਾਕੀ ਸਾਡੇ ਦੇਖੋ ਪ੍ਰਧਾਨ ਹੋਰੀ ਸਾਰੇ ਸਾਡੇ ਨਾਲ ਵਾ, ਇਹ ਉੱਦਣ ਦੇ ਹੀ ਨਾਲ ਚੱਲੇ ਹੋਏ ਆ ਔਰ ਉਹਨਾਂ ਦੇ ਪੁਲਿਸ ਦੀ ਹਰ ਤਰ੍ਹਾਂ ਦੀ ਹੈਲਪ ਕਰ ਰਹੇ ਆ, ਔਰ ਇਹ ਨਾਲ ਜਾ ਕੇ ਜਿੱਥੇ ਵੀ ਲੋੜ ਪਏਗੀ ਉਹਨਾਂ ਦੇ ਨਾਲ ਜਾ ਕੇ ਉਹਨਾਂ ਦਾ ਪਰਦਾਫਾਸ਼ ਕਰਨ ਵਾਸਤੇ, ਅਰੈਸਟ ਵਾਸਤੇ ਨਾਲ ਜਾਣਗੇ।